ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਦੇ ਪਿੰਡਾਂ ਵਿੱਚ ਜਿਹੜੀ ਸਰਗਰਮੀ ਪੰਚਾਇਤੀ ਚੋਣਾਂ ਨੂੰ ਲੈ ਕੇ ਹੌਲੀ-ਹੌਲੀ ਮੱਲ ਕੇ ਮੱਲ ਕੇ ਘੁਸਰ ਮੁਸਰ ਰੂਪ ਵਿੱਚ ਚੱਲ ਰਹੀ ਸੀ, ਉਹ ਹੁਣ ਖੁੱਲ੍ਹ ਕੇ ਇੱਕਦਮ ਤੇਜ਼ ਹੋ ਗਈ ਹੈ। ਮੈਂ ਹਾਂ Surinder Singh Maan. ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਚੋਣ ਕਮਿਸ਼ਨ ਦੇ ਜਿਹੜੇ ਮੁਖੀ ਨੇ ਰਾਜ ਕਮਲ ਚੌਧਰੀ, ਉਹਨਾਂ ਨੇ ਇਸ ਦਾ ਐਲਾਨ ਕੀਤਾ ਹੈ ਕਿ ਪੰਜਾਬ ਦੇ ਪਿੰਡਾਂ ਵਿੱਚ ਪੰਚੀ ਅਤੇ ਸਰਪੰਚੀ ਦੀਆਂ ਚੋਣਾਂ ਜਿਹੜੀ ਉਹਦੀ ਮਿਤੀ ਆ ਉਹ ਪੰਦਰਾਂ ਅਕਤੂਬਰ ਮਿੱਥੀ ਗਈ ਹੈ। ਇਹ ਚੋਣਾਂ ਪੰਦਰਾਂ ਅਕਤੂਬਰ ਨੂੰ ਹੋਣਗੀਆਂ ਅਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜੇ ਪੰਜਾਬ ਦੇ ਇੱਕ ਕਰੋੜ ਤੇਤੀ ਲੱਖ ਨੌ ਸੌ ਬੱਤੀ ਵੋਟਰ ਨੇ, ਉਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣੇ ਮਨਪਸੰਦ ਦੇ ਜਿਹੜੇ ਪੰਚ ਸਰਪੰਚ ਚੁਣ ਸਕਣਗੇ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਰਸਮੀ ਨੋਟੀਫਿਕੇਸ਼ਨ ਜਾਰੀ ਕਰਕੇ ਪੰਚਾਇਤੀ ਚੋਣਾਂ ਕਰਵਾਉਣ ਦੀ ਗੱਲ ਕਹੀ ਸੀ, ਜਿਸ ਤੋਂ ਮਗਰੋਂ ਇਲੈਕਸ਼ਨ ਕਮਿਸ਼ਨ ਨੇ ਹਰਕਤ ਵਿੱਚ ਆਉਂਦਿਆਂ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਅਤੇ ਐਲਾਨ ਕੀਤਾ ਕਿ ਸਤਾਈ ਸਤੰਬਰ ਨੂੰ ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਬਕਾਇਦਾ ਤੌਰ ਤੇ ਜਾਰੀ ਕਰ ਦਿੱਤਾ ਜਾਵੇਗਾ ਤੇ ਇਸੇ ਦਿਨ ਤੋਂ ਹੀ ਜਿਹੜੀ ਨਾਮਜ਼ਦਗੀ ਪੱਤਰ ਆ, ਪੰਚ ਸਰਪੰਚੀ ਦੇ ਜਿਹੜੇ ਉਮੀਦਵਾਰ ਹੋਣਗੇ, ਉਹ ਆਪਣੇ ਨਾਮਜ਼ਦਗੀ ਕਾਗਜ਼ ਰਿਟਰਨਿੰਗ ਅਫਸਰ ਕੋਲੇ ਦਾਖਲ ਕਰ ਸਕਣਗੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਕਾਗਜ਼ਾਂ ਨੂੰ ਦਾਖਲ ਕਰਨ ਦਾ ਸਮਾਂ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਬਾਅਦ ਦੁਪਹਿਰ ਤਿੰਨ ਵਜੇ ਤੱਕ ਹੋਵੇਗਾ। ਪੰਜਾਬ ਚੋਣ ਕਮਿਸ਼ਨ, ਜਿਹੜਾ ਸੂਬਾ ਇਲੈਕਸ਼ਨ ਕਮਿਸ਼ਨ ਆ, ਉਸ ਦਾ ਕਹਿਣਾ ਹੈ ਕਿ ਚਾਰ ਅਕਤੂਬਰ ਨੂੰ ਇਹਨਾਂ ਕਾਗਜ਼ਾਂ ਨੂੰ ਭਰਨ ਦਾ ਆਖਰੀ ਦਿਨ ਹੋਵੇਗਾ। ਭਾਵ ਜਿਹੜੇ ਪੰਚ ਸਰਪੰਚੀ ਦੀ ਚੋਣ ਲੜਨਾ ਚਾਹੁੰਦੇ ਨੇ ਪਿੰਡਾਂ ਵਿੱਚ, ਉਹ ਆਪਣੇ ਜਿਹੜੇ ਕਾਗਜ਼ ਆ ਉਹ ਸਤਾਈ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਨੂੰ ਤਿੰਨ ਵਜੇ ਤੱਕ ਦਾਖਲ ਕਰ ਸਕਣਗੇ। ਇਸ ਤੋਂ ਬਾਅਦ ਅਗਲੇ ਦਿਨ ਹੀ ਭਾਵ ਪੰਜ ਅਕਤੂਬਰ ਨੂੰ ਜਿਹੜੇ ਅਧਿਕਾਰੀ ਨੇ ਉਹ ਕਾਗਜ਼ਾਂ ਦੀ ਪੜਤਾਲ ਕਰਨਗੇ, ਕਿੰਨਾ ਕਾਗਜ਼ਾਂ ਵਿੱਚ ਤਰੁੱਟੀਆਂ ਹਨ, ਕਿਹੜੇ ਕਾਗਜ਼ ਪੂਰੇ ਹਨ, ਉਸ ਨੂੰ ਲੈ ਕੇ ਉਹ ਆਪਣਾ ਫੈਸਲਾ ਲੈਣਗੇ ਕਿ ਕਿਹੜੇ ਕਾਗਜ਼ ਰੱਦ ਹੋਏ ਹਨ ਜਾਂ ਕਿਹੜੇ ਕਾਗਜ਼ ਸਹੀ ਹਨ। ਇਸ ਤੋਂ ਬਾਅਦ ਇੱਕ ਦਿਨ ਛੱਡ ਕੇ ਸੱਤ ਅਕਤੂਬਰ ਨੂੰ ਜਿਹੜਾ ਹੈਗਾ ਉਹ ਕਾਗਜ਼ ਵਾਪਸ ਲੈਣ ਦਾ ਅੰਤਮ ਦਿਨ ਹੋਵੇਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਈ ਵਾਰ ਜਿਹੜੇ ਉਮੀਦਵਾਰ ਨੇ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੰਦੇ ਹਨ, ਪਰ ਬਾਅਦ ਵਿੱਚ ਕਈ ਵਾਰ ਪੰਚਾਇਤਾਂ ਦੀ ਆਪਸੀ ਸਹਿਮਤੀ ਬਣਦੀ ਹੈ, ਕਈ ਵਾਰ ਸਰਬਸੰਮਤੀ ਬਣਦੀ ਹੈ ਜਾਂ ਕੋਈ ਹੋਰ ਕਾਰਨ ਬਣ ਜਾਂਦੇ ਹਨ ਜਾਂ ਕੋਈ ਉਮੀਦਵਾਰ ਆਪਣੀ ਚੋਣ ਨਹੀਂ ਲੜਨੀ ਚਾਹੁੰਦਾ, ਉਹ ਸੱਤ ਅਕਤੂਬਰ ਤੱਕ ਤਿੰਨ ਵਜੇ ਜਿਹੜਾ ਸਮਾਂ ਹੋਏਗਾ ਉਦੋਂ ਤੱਕ ਆਪਣੇ ਕਾਗਜ਼ ਜਿਹੜਾ ਹੈਗਾ ਉਹ ਵਾਪਸ ਲੈ ਸਕੇਗਾ। ਇਸ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਆਮ ਵਾਂਗ ਪਿਛਲੀਆਂ ਪੰਚਾਇਤੀ ਚੋਣਾਂ ਵਿੱਚ ਹੁੰਦਾ ਰਿਹਾ ਹੈ ਕਿ ਜਿਹੜੇ ਨਤੀਜੇ ਨੇ ਉਹ ਪੰਦਰਾਂ ਅਕਤੂਬਰ ਨੂੰ ਚੋਣ ਤੋਂ ਬਾਅਦ ਜਿਵੇਂ ਹੀ ਚਾਰ ਵਜੇ ਜਿਹੜੀ ਚੋਣ ਪ੍ਰਕਿਰਿਆ ਖਤਮ ਹੋਵੇਗੀ, ਤੁਰੰਤ ਜਿਹੜਾ ਹੈਗਾ ਉਹ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਤੇ ਦੇਰ ਰਾਤ ਤੱਕ, ਵੱਡੇ ਪਿੰਡਾਂ ਵਿੱਚ ਦੇਰ ਰਾਤ ਤੱਕ, ਜਿਹੜੇ ਛੋਟੇ ਪਿੰਡ ਨੇ ਉਹਨਾਂ 'ਚ ਥੋੜਾ ਪਹਿਲਾਂ ਹੀ ਜਿਹੜਾ ਹੈਗਾ ਉਹ ਫੈਸਲਾ ਆ ਜਾਵੇਗਾ ਕਿ ਆਖਰਕਾਰ ਕਿਸ ਪਿੰਡ ਦਾ ਕੌਣ ਸਰਪੰਚ ਹੈ ਤੇ ਕਿਸ ਵਾਰਡ 'ਚੋਂ ਕਿਸ ਪੰਚ ਨੇ ਬਾਜੀ ਮਾਰੀ ਹੈ। ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜੀ ਖਾਸ ਗੱਲ ਕਹੀ ਹੈ ਕਿ ਜਿਹੜੀਆਂ ਇਹ ਚੋਣਾਂ ਨੇ ਇਹ ਰਾਜਨੀਤਿਕ ਪਾਰਟੀਆਂ ਦੇ ਚੋਣ ਨਿਸ਼ਾਨ ਉੱਪਰ ਨਹੀਂ ਲੜੀਆਂ ਜਾਣਗੀਆਂ। ਇਸ ਨੂੰ ਲੈ ਕੇ ਜਿਹੜੇ ਇੱਕ ਸੌ ਤਿਹੱਤਰ ਚੋਣ ਨਿਸ਼ਾਨ ਨੇ ਜਿਹੜੇ ਉਹਨਾਂ ਦੀ ਜਿਹੜੀ ਹੈਗੀ ਨਿਸ਼ਾਨਦੇਹੀ ਕੀਤੀ ਗਈ ਹੈ। ਇਹ ਜਿਹੜੇ ਇੱਕ ਸੌ ਤਿਹੱਤਰ ਚੋਣ ਨਿਸ਼ਾਨ ਹੋਣਗੇ ਇਹ ਵੱਖ-ਵੱਖ ਉਮੀਦਵਾਰਾਂ ਨੂੰ ਅਲਾਟ ਕੀਤੇ ਜਾਣਗੇ, ਜਿਨ੍ਹਾਂ ਦਾ ਉਹਨਾਂ ਦੀਆਂ ਰਾਜਨੀਤਿਕ ਪਾਰਟੀਆਂ ਨਾਲ ਕੋਈ ਸਬੰਧ ਨਹੀਂ ਹੋਵੇਗਾ।
ਇਹਨਾਂ ਚੋਣਾਂ ਵਿੱਚ ਖਾਸ ਗੱਲ ਇਹ ਹੈ ਕਿ ਇਹ ਚੋਣਾਂ ਜਿਹੜੀਆਂ ਹੈਗੀਆਂ ਉਹ ਮਸ਼ੀਨਾਂ ਉੱਪਰ ਨਹੀਂ ਹੋਣਗੀਆਂ, ਇਹ ਬੈਲਟ ਪੇਪਰ ਰਾਹੀਂ ਹੋਣਗੀਆਂ। ਜਿਹੜੀ ਸਰਪੰਚੀ ਦੀ ਚੋਣ ਹੋਏਗੀ, ਉਹਨਾਂ ਨੂੰ ਗੁਲਾਬੀ ਰੰਗ ਦਾ ਇੱਕ ਜਿਹੜਾ ਹੈਗਾ ਬੈਲਟ ਪੇਪਰ ਦਿੱਤਾ ਜਾਵੇਗਾ ਵੋਟਰ ਨੂੰ, ਉਸ ਉੱਪਰ ਉਹ ਆਪਣੀ ਮੋਹਰ ਲਾਵੇਗਾ ਜਿਸ ਉਮੀਦਵਾਰ ਨੂੰ ਉਹ ਚਾਹੁੰਦਾ ਹੈ ਅਤੇ ਉਹ ਬਕਸੇ ਵਿੱਚ ਪਾਵੇਗਾ। ਤੇ ਜਿਹੜੇ ਪੰਚੀ ਲਈ ਜਿਹੜੇ ਮੈਂਬਰ ਪੰਚਾਇਤ ਨੇ, ਉਹਨਾਂ ਦਾ ਜਿਹੜਾ ਬੈਲਟ ਪੇਪਰ ਆ ਉਹ ਚਿੱਟੇ ਰੰਗ ਦਾ ਹੋਵੇਗਾ ਤੇ ਜਿਹੜਾ ਵੋਟਰਾਂ ਨੇ ਵੋਟ ਉਹਨਾਂ ਨੂੰ ਪਾਉਣੀ ਹੈ, ਜਿਸ ਵੀ ਉਮੀਦਵਾਰ ਨੂੰ ਪਾਉਣੀ ਹੈ, ਉਹ ਚਿੱਟੇ ਰੰਗ ਦੇ ਪੇਪਰ ਉੱਪਰ ਆਪਣੀ ਜਿਹੜੀ ਮੋਹਰ ਆ ਉਹ ਸੰਬੰਧਿਤ ਨਿਸ਼ਾਨ ਦੇ ਸਾਹਮਣੇ ਲਾਵੇਗਾ ਤੇ ਆਪਣੇ ਮਨਪਸੰਦ ਦਾ ਜਿਹੜਾ ਹੈਗਾ ਉਮੀਦਵਾਰ ਉਸ ਨੂੰ ਚੁਣ ਸਕੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇਸ ਚੋਣ ਵਿੱਚ ਚੋਣ ਜਾਬਤਾ ਵੀ ਇੱਕ ਮੁੱਖ ਗੱਲ ਹੈਗੀ ਆ। ਇਸ ਚੋਣ ਜਾਬਤੇ ਤਹਿਤ ਕੋਈ ਵੀ ਜਿਹੜੇ ਸਰਕਾਰੀ ਰਾਜਨੀਤਿਕ ਲੋਕ ਨੇ, ਖਾਸ ਕਰਕੇ ਉਹ ਸਰਕਾਰੀ ਮਸ਼ੀਨਰੀ ਹੈ ਜਿਹੜੀ ਉਹਦਾ ਪ੍ਰਯੋਗ ਨਹੀਂ ਕਰ ਸਕਣਗੇ। ਖਾਸ ਕਰਕੇ ਇਹਦੇ ਵਿੱਚ ਇੱਕ ਨਵੀਂ ਗੱਲ ਹੁੰਦੀ ਹੈ, ਜਿਹੜੀ ਪਿੰਡਾਂ ਲਈ ਗ੍ਰਾਂਟਾਂ, ਜਿਹੜੀਆਂ ਨਵੀਆਂ ਗ੍ਰਾਂਟਾਂ, ਜਿਹੜੀਆਂ ਪਿਛਲੀਆਂ ਐਲਾਨ ਹੋਈਆਂ ਉਹਨਾਂ ਦਾ ਵੇਰਵਾ ਨਹੀਂ ਹੈ, ਜਿਹੜੀਆਂ ਨਵੀਆਂ ਗ੍ਰਾਂਟਾਂ ਜਾਂ ਲੋਕ ਲੁਭਾਵਣੀ ਕੋਈ ਗੱਲ ਹੋਵੇਗੀ ਉਹ ਨਹੀਂ ਕੀਤੀ ਜਾ ਸਕੇਗੀ। ਅਤੇ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਖਰਚਾ ਮਿੱਥਿਆ ਹੈ, ਜਿਵੇਂ ਲੋਕ ਸਭਾ 'ਚ ਵਿਧਾਨ ਸਭਾ ਚੋਣਾਂ ਵਿੱਚ ਖਰਚਾ ਮਿੱਥਦੇ ਹਨ ਕਿ ਕੌਣ ਉਮੀਦਵਾਰ ਕਿੰਨਾ ਖਰਚ ਕਰ ਸਕਦਾ ਹੈ, ਇਸ ਵਿੱਚ ਜਿਹੜੀ ਸਰਪੰਚ ਲਈ ਖਰਚੇ ਦੀ ਸੀਮਾ ਮਿੱਥੀ ਗਈ ਹੈ ਉਹ ਚਾਲੀ ਹਜ਼ਾਰ ਰੁਪਏ ਹੈ ਤੇ ਜਿਹੜੀ ਪੰਚ ਲਈ ਹੈ ਉਹ ਤੀਹ ਹਜ਼ਾਰ ਰੁਪਈਆ ਉਹ ਖਰਚਾ ਆਪਦਾ ਇਲੈਕਸ਼ਨ ਕਮਿਸ਼ਨ ਨੂੰ ਚੋਣਾਂ ਤੋਂ ਬਾਅਦ ਦਿਖਾਉਣਗੇ ਵੀ ਅਸੀਂ ਇੰਨਾ ਖਰਚਾ ਕੀਤਾ ਹੈ। ਇਸ ਦੇ ਨਾਲ ਇੱਕ ਚੋਣ ਜਾਬਤੇ ਵਿੱਚ ਇਹ ਵੀ ਗੱਲ ਆ ਰਹੀ ਹੈ ਕਿ ਕਿਸੇ ਵੀ ਸਰਕਾਰੀ ਇਮਾਰਤ ਉੱਪਰ, ਭਾਵ ਜਿਵੇਂ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨੇ, ਸਕੂਲ ਨੇ, ਧਰਮਸ਼ਾਲਾਵਾਂ, ਜਿਹੜੀ ਵੀ ਸਰਕਾਰੀ ਸੰਪਤੀ ਹੈ ਜਿਹੜੀ, ਉਸ ਉੱਪਰ ਕੋਈ ਵੀ ਉਮੀਦਵਾਰ ਜਿਹੜਾ, ਚਾਹੇ ਉਹ ਪੰਚੀ ਦਾ ਚਾਹੇ ਸਰਪੰਚੀ ਦਾ, ਉਸ ਉੱਪਰ ਆਪਣਾ ਝੰਡਾ, ਆਪਣਾ ਬੈਨਰ, ਆਪਣਾ ਪੋਸਟ ਪੋਸਟਰ ਜਾਂ ਆਪਣਾ ਕੋਈ ਵੀ ਚੋਣ ਨਿਸ਼ਾਨ ਵਗੈਰਾ ਨਹੀਂ ਲਾ ਸਕੇਗਾ। ਹਾਂ, ਜੇਕਰ ਉਹ ਕਿਸੇ ਨਿੱਜੀ ਇਮਾਰਤ ਉੱਪਰ ਲਾਉਂਦਾ ਹੈ ਤਾਂ ਉਸ ਉੱਪਰ ਜਿਹੜਾ ਹੈਗਾ ਇਹ ਸ਼ਰਤ ਲਾਗੂ ਹੁੰਦੀ ਹੈ ਕਿ ਨਿੱਜੀ ਇਮਾਰਤ ਜਿਹੜਾ ਮਾਲਕ ਆ ਉਸ ਤੋਂ ਇਹ ਜਿਹੜੀ ਮਨਜ਼ੂਰੀ ਆ ਉਹ ਲੈਣੀ ਲਾਜ਼ਮੀ ਹੋਵੇਗੀ। ਪਿਛਲੇ ਲੰਮੇ ਸਮੇਂ ਤੋਂ ਲੈ ਕੇ ਫਰਵਰੀ ਵਿੱਚ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਸੀ ਉਹ ਭੰਗ ਕਰ ਦਿੱਤੀਆਂ ਗਈਆਂ ਸਨ ਅਤੇ ਜਿਹੜੇ ਵਿਕਾਸ ਕਾਰਜ ਸਨ ਉਹ ਭਾਵੇਂ ਜੇ ਪੁਰਾਣੀ ਨਿਯਮ ਸੀ ਉਹਨਾਂ ਮੁਤਾਬਕ ਚੱਲ ਰਹੇ ਸਨ, ਪਰ ਜਿਹੜੇ ਨਵੇਂ ਕਾਰਜ ਸਨ ਉਹ ਰੁਕੇ ਹੋਏ ਸਨ। ਇਸ ਦਰਮਿਆਨ ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ ਇਸ ਦੇ ਵਿਚਾਲੇ ਜਿਹੜਾ ਲੋਕ ਸਭਾ ਦੀ ਚੋਣ ਆਈ, ਉਸ ਕਾਰਨ ਜਿਹੜਾ ਪੰਚਾਇਤੀ ਚੋਣਾਂ ਵਿੱਚ ਜਿਹੜਾ ਹੈਗਾ ਥੋੜਾ ਡਿਲੇ ਹੋਇਆ। ਪੰਚਾਇਤ ਜਿਹੜਾ ਇਲੈਕਸ਼ਨ ਕਮਿਸ਼ਨ ਆ ਪੰਜਾਬ ਦਾ, ਪੰਚਾਇਤੀ ਚੋਣਾਂ ਵਿੱਚ ਉਹਨਾਂ ਨੇ ਇੱਕ ਖਾਸ ਗੱਲ ਕਹੀ ਹੈ ਕਿ ਜਿਹੜਾ ਅਕਤੂਬਰ ਦਾ ਮਹੀਨਾ ਹੈ ਉਸ ਵਿੱਚ ਕੁਝ ਤਿਉਹਾਰ ਵੀ ਨੇ, ਕੁਝ ਉਹਦੇ ਵਿੱਚ ਪੇਪਰ ਵੀ ਨੇ ਬੱਚਿਆਂ ਦੇ, ਵੱਡੇ ਐਗਜ਼ਾਮ ਵੀ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਦਰਾਂ ਤਰੀਕ ਜਿਹੜੀ ਹੈਗੀ ਆ ਪੰਦਰਾਂ ਅਕਤੂਬਰ ਇਹਨਾਂ ਚੋਣਾਂ ਲਈ ਮਿੱਥੀ ਗਈ ਹੈ। ਇਹਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਕਦੇ ਵੀ ਜਿਹੜਾ ਹੈਗਾ ਪਿਛਲੇ ਸਮੇਂ ਦੌਰਾਨ ਵੀ ਇਸ ਵਾਰ ਵੀ ਜਿਹੜੇ ਰਾਜਨੀਤਿਕ ਦਲ ਨੇ, ਜਿਹੜੇ ਮੁੱਖ ਖਾਸ ਕਰਕੇ ਜੀ ਆਪਾਂ ਕਹੀਏ ਵੀ ਹਾਕਮ ਧਿਰ ਆ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਬਹੁਜਨ ਸਮਾਜ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਹੋਰ ਜਿੰਨੀਆਂ ਵੀ ਇੱਥੇ ਰਾਜਨੀਤਿਕ ਧਿਰਾਂ ਨੇ, ਚਾਹੇ ਉਹ ਛੋਟੀਆਂ ਨੇ ਚਾਹੇ ਵੱਡੀਆਂ ਨੇ, ਉਹਨਾਂ ਨੂੰ ਜਿਹੜੀ ਮਾਨਤਾ ਮਿਲੀ ਹੋਈ ਹੈ ਜਿਨ੍ਹਾਂ ਪਾਰਟੀਆਂ ਨੂੰ, ਉਹਨਾਂ ਕੋਲੇ ਜਿਹੜੇ ਆਪਣੇ ਚੋਣ ਨਿਸ਼ਾਨ ਨੇ ਉਹਨਾਂ ਦਾ ਜਿਹੜਾ ਇਸਤੇਮਾਲ ਆ ਉਹ ਇਹਨਾਂ ਚੋਣਾਂ ਵਿੱਚ ਜਿਹੜੇ ਉਮੀਦਵਾਰ ਆ ਸਰਪੰਚੀ ਦੇ ਅਤੇ ਪੰਚੀ ਦੇ ਉਹ ਨਹੀਂ ਕਰ ਸਕਣਗੇ।
ਇਸ ਦਾ ਮੁੱਖ ਤੌਰ ਤੇ ਇਹਦਾ ਜਿਹੜਾ ਬਦਲਾਵ ਲਿਆਉਣ ਵਾਸਤੇ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਸੌ ਤਿਹੱਤਰ ਨਿਸ਼ਾਨ ਜਿਹੜੇ ਵੱਖਰੇ ਵੱਖਰੇ ਨੇ ਉਹ ਅਲਾਟ ਕੀਤੇ ਗਏ ਨੇ। ਇੱਕ ਅਠੱਤੀ ਜਿਹੜੇ ਨਿਸ਼ਾਨ ਨੇ ਉਹ ਸਿਰਫ ਸਰਪੰਚੀ ਵਾਸਤੇ ਰੱਖੇ ਗਏ ਨੇ। ਮੰਨ ਲਓ ਇੱਕ ਪਿੰਡ ਦੇ ਵਿੱਚ ਛੇ ਤੋਂ ਲੈ ਕੇ ਸੱਤ ਜਾਂ ਦਸ ਜਾਂ ਬਾਰਾਂ, ਵੀਹ ਉਮੀਦਵਾਰ ਤੱਕ ਸਰਪੰਚੀ ਦੀ ਚੋਣ ਲੜਦੇ ਹਨ, ਤਾਂ ਉਹਨਾਂ ਲਈ ਜਿਹੜੇ ਅਠੱਤੀ ਚੋਣ ਨਿਸ਼ਾਨ ਨੇ ਉਹ ਰਾਖਵੇਂ ਰੱਖੇ ਗਏ ਹਨ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਭੰਬਲ ਭੂਸਾ ਚੋਣ ਨਿਸ਼ਾਨ ਨੂੰ ਲੈ ਕੇ ਪੈਦਾ ਨਾ ਹੋ ਸਕੇ। ਦੂਸਰੇ ਪਾਸੇ ਜਿਹੜਾ ਪੰਚਾਇਤੀ ਸਰਗਰਮੀਆਂ ਸਨ, ਇਹ ਇਹ ਵੇਖਣ ਵਿੱਚ ਮਿਲਦਾ ਹੈ ਕਿ ਹਾਕਮ ਧਿਰ ਨਾਲ ਜੁੜੀਆਂ ਜਿਹੜੇ ਲੋਕ ਹੁੰਦੇ ਨੇ ਉਹ ਆਪਣੀ ਸਰਗਰਮੀ ਨੂੰ ਤੇਜ਼ ਕਰਦੇ ਨੇ ਤੇ ਜਿਹੜੀਆਂ ਦੂਸਰੀਆਂ ਧਿਰਾਂ ਹੁੰਦੀਆਂ ਨੇ, ਮੁੱਖ ਵਿਰੋਧੀ ਧਿਰਾਂ, ਉਹਨਾਂ 'ਚ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਹੈ, ਹੋਰ ਜਿਹੜੀਆਂ ਧਿਰਾਂ ਨੇ ਚੋਣ ਲੜ ਰਹੀਆਂ ਨੇ, ਕਮਿਊਨਿਸਟ ਪਾਰਟੀਆਂ ਨੇ ਜਾਂ ਜਿਹੜੀਆਂ ਜਿਹਨਾਂ ਚੋਣ ਲੜਨਾ ਚਾਹੁੰਦੀਆਂ ਨੇ, ਉਹਨਾਂ ਨੇ ਵੀ ਆਪਣੇ ਜਿਹੜੇ ਖਦਸ਼ੇ ਹੈ ਕਈ ਤਰ੍ਹਾਂ ਦੇ ਹੁਣ ਪ੍ਰਗਟ ਕਰਨੇ ਸ਼ੁਰੂ ਕਰ ਦਿੱਤੇ। ਅਖਬਾਰਾਂ ਵਿੱਚ ਜਿਹੜੇ ਬਿਆਨ ਆ ਰਹੇ ਨੇ ਉਹਨਾਂ ਮੁਤਾਬਕ ਇਹੀ ਕਿਹਾ ਜਾ ਰਿਹਾ ਹੈ ਕਿ ਚੋਣ ਕਮਿਸ਼ਨ ਨੂੰ ਇਹ ਚੋਣਾਂ ਨਿਰਪੱਖ ਅਤੇ ਆਜ਼ਾਦਾਨਾ ਤੇ ਪਾਰਦਰਸ਼ੀ ਢੰਗ ਨਾਲ ਕਰਵਾਉਣੀਆਂ ਚਾਹੀਦੀਆਂ ਹਨ। ਪੰਜਾਬ ਦੇ ਜਿਹੜੇ ਮੌਜੂਦਾ ਰਾਜਨੀਤਿਕ ਹਾਲਾਤ ਨੇ ਉਸ ਨੂੰ ਵੇਖਦਿਆਂ ਇਹ ਇਲੈਕਸ਼ਨ ਕਮਿਸ਼ਨ ਦੇ ਸਿਰ ਉੱਪਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸਮਝੀ ਜਾ ਰਹੀ ਹੈ ਕਿ ਉਹਨਾਂ ਨੇ ਇਹਨਾਂ ਚੋਣਾਂ ਨੂੰ ਸ਼ਾਂਤੀਪੂਰਵਕ ਅਤੇ ਪਾਰਦਰਸ਼ੀ ਢੰਗ ਨਾਲ ਕਿਵੇਂ ਜਿਹੜਾ ਹੈਗਾ ਉਹ ਨੇਪਰੇ ਚਾੜ੍ਹਨਾ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿਵੇਂ ਜਿਵੇਂ ਨਵੇਂ-ਨਵੇਂ ਅਪਡੇਟ ਆਉਣਗੇ ਉਹ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਹੁਣ ਬਸ ਇੰਨਾ ਹੀ, ਤੇ ਅਗਲੀ ਜਿਹੜੀ ਅਪਡੇਟ ਹੈ ਜਾਂ ਅਗਲੀ ਜਿਹੜੀ ਖਾਸ ਖਬਰ ਹੈ ਉਸ ਨੂੰ ਲੈ ਕੇ ਤੁਹਾਨੂੰ ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ।